ਸੋ ਸਾਰੇ ਹੀ ਸਤਿਕਾਰਯੋਗ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ, ਪਿਆਰ। ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅਸੀਂ ਤੁਹਾਡੇ ਨਾਲ ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜਾ ਵਿਸ਼ਾ ਹੈ, ਉਹ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ, ਜੋ ਅੱਜ ਕੱਲ੍ਹ ਪੰਜਾਬ ਸਰਕਾਰ ਦੀ ਇੱਕ ਜਿਹੜੀ ਲਾਲ ਲਕੀਰ ਦੇ ਬਾਰੇ, ਜਿਸ ਨੂੰ ਲਾਲ ਲਕੀਰ ਵੀ ਕਹਿੰਦੇ ਆ, ਅਬਾਦੀ ਦੇਹ ਵੀ ਕਹਿੰਦੇ ਆ, ਲਾਲ ਡੋਰਾ ਵੀ ਕਹਿੰਦੇ ਆ, ਇਹ ਕੀ ਹੁੰਦਾ ਹੈ? ਤੇ ਜਿਹੜਾ ਪੰਜਾਬ ਸਰਕਾਰ ਦੀ ਬਹੁਤ ਅਹਿਮ ਸਕੀਮ ਹੈ ਜਿਹੜੀ, ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ, ਮੇਰਾ ਘਰ ਮੇਰੇ ਨਾਮ। ਸੋ ਸਵੈਮਿਤਵਾ ਇਹਦਾ ਅੰਗਰੇਜ਼ੀ 'ਚ ਵੀ ਸ਼ਾਇਦ ਸਕੀਮ ਦਾ ਨਾਂ ਹੈ। ਔਰ ਇਸ ਦੀ ਮਾਲਕੀ ਕਿਵੇਂ ਪ੍ਰਾਪਤ ਕਰੀਏ ਤੇ ਨਕਸ਼ਾ ਨੰਬਰ ਇੱਕ, ਦੋ, ਤਿੰਨ ਕੀ ਹੁੰਦੇ ਹਨ। ਸੋ ਇਹ ਜਿਹੜੀ ਲਾਲ ਲਕੀਰ ਦਾ ਹੈਗਾ, ਕੀ ਮਤਲਬ ਹੁੰਦਾ ਹੈ, ਅਬਾਦੀ ਦੇਹ ਦਾ ਕੀ ਮਤਲਬ ਹੁੰਦਾ, ਲਾਲ ਡੋਰਾ, ਇਹ ਤਿੰਨ ਅਲੱਗ-ਅਲੱਗ ਜਿਹੜੇ ਸ਼ਬਦ ਵਰਤੇ ਜਾਂਦੇ ਪੰਜਾਬ ਦੇ ਵਿੱਚ, ਪੰਜਾਬ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਜੋ ਮਾਲ ਮਹਿਕਮਾ ਪੰਜਾਬ ਹੈ। ਸੋ ਲਾਲ ਲਕੀਰ ਦਾ ਮਤਲਬ ਹੈ ਉਹ ਰਕਬਾ ਜਿਹੜਾ ਉੱਨੀ ਸੌ ਲਗਭਗ ਤਰਵੰਜਾ ਤੋਂ ਲੈ ਕੇ ਉਨਾਹਠ ਤੱਕ ਜਿਹੜੀ ਮੁਰੱਬੇਬੰਦੀ ਹੋਈ ਹੈ। ਸੋ ਉਹਦੇ ਵਿੱਚ ਬਾਹਰਲੇ ਖੇਤਾਂ ਦੇ ਜਿਹੜੇ ਪਲਾਟ ਬਣਾ ਕੇ, ਬਾਹਰਲੇ ਮੁਰੱਬੇ ਬਣਾ ਕੇ, ਉਹਨਾਂ ਦੇ ਨੰਬਰ ਕੱਟ ਕੇ, ਖਾਲ ਪਹੀਆਂ ਲਾ ਕੇ, ਉਹ ਤਾਂ ਕੰਪਲੀਟ ਕਰ ਦਿੱਤਾ ਗਿਆ। ਪਰ ਜਿਹੜਾ ਲਾਲ ਲਕੀਰ ਵਾਲਾ ਲਾਲ ਲਕੀਰ ਵਾਲਾ ਰਕਬਾ ਕੀ ਹੁੰਦਾ ਵੀ ਇੱਕ ਪਿੰਡ ਦਾ ਏਰੀਆ। ਸੋ ਇੱਕ ਪਿੰਡ ਦੇ ਏਰੀਏ ਦੇ ਵਿੱਚ ਆਹ ਪਿੰਡ ਦੀ ਫਿਰਨੀ ਜਾ ਕੇ ਆਹ ਆਹ ਫਿਰਨੀ ਦੇ ਵਿੱਚ, ਸੋ ਕਈ ਪਿੰਡਾਂ ਦੇ ਵਿੱਚ ਆਹ ਪਿੰਡ ਬਾਹਰਲੀ ਫਿਰਨੀ ਹੈ ਪਿੰਡ ਦੀ, ਔਰ ਬਾਹਰ ਨੰਬਰ ਖਸਰੇ ਖੇਤ ਵਾਲੇ ਬਣੇ ਵੇ। ਆਹ ਖੇਤ ਵਾਲੇ ਨੰਬਰ ਖਸਰੇ ਆਪਣੇ ਜਿਹੜੇ ਜਿੰਨੇ ਬਾਹਰ ਬਣੇ ਇਹਦੇ ਆਲੇ ਦੁਆਲੇ, ਆਹ ਖੇਤ ਵਾਲੇ ਨੰਬਰ ਸਾਰੇ ਬਣ ਗਏ। ਪਰ ਇਹਦੇ ਅੰਦਰ ਵੀ, ਇਹਦੇ ਅੰਦਰ ਇੱਕ ਲਾਲ ਲਕੀਰ ਐਂ ਬਣੀ ਵੀ ਹੈ, ਇਹ ਐਂ ਕਰਕੇ ਐਂ ਐਂ ਅੰਦਰ ਵੀ ਪਲਾਟਿੰਗ ਕੀਤੀ ਵੀ ਹੈ ਮੁਰੱਬੇਬੰਦੀ ਵਾਲਿਆਂ ਨੇ, ਅੰਦਰ ਵੀ ਇਹਦੇ ਪੱਕੇ ਨੰਬਰ ਚਲਾਏ ਹੋਏ ਹੈ ਇਹਦੇ ਵਿੱਚ। ਪਰ ਲਾਲ ਡੋਰਾ ਇਸ ਚੀਜ਼ ਨੂੰ ਕਹਿੰਦੇ ਆ, ਜਿਹੜੀ ਆਹ ਵਾਲੀ ਜਿਹੜੀ ਗੂੜ੍ਹੀ ਚੀਜ਼ ਹੈ, ਆਹ ਲਾਲ ਲਕੀਰ ਇਹਨੂੰ ਜੀ। ਇਹਦਾ ਮਤਲਬ ਕੀ ਹੈ? ਐਸ ਜਿਹੜੀ ਮੈਂ ਗੂੜ੍ਹੀ ਇਹ ਕੀਤੀ ਹੈ, ਆਹ ਲਾਈਨ ਜਿਹੜੀ ਹੈ, ਇਹਨੂੰ ਅਬਾਦੀ ਦੇਹ ਕਹਿੰਦੇ ਆ। ਅਬਾਦੀ ਦੇਹ, ਅਬਾਦੀ ਦੇਹ, ਆਹ ਵਾਲਾ ਅਬਾਦੀ ਦੇਹ। ਅਬਾਦੀ ਦੇਹ ਦਾ ਮਤਲਬ ਹੈ ਪਿੰਡ ਦੀ, ਹਰ ਪਿੰਡ ਦੀ ਜਮ੍ਹਾਂਬੰਦੀ ਦੇ ਵਿੱਚ ਜਿਹੜੀ ਅਖੀਰਲੀ ਖੇਵਟ ਹੁੰਦੀ ਹੈ, ਪਹਿਲਾਂ ਮਾਲਕਾਂ ਦੀਆਂ ਖੇਵਟਾਂ ਆਉਂਦੀਆਂ, ਉਦੋਂ ਬਾਅਦ ਗ੍ਰਾਮ ਪੰਚਾਇਤ ਦੀਆਂ, ਦੂਜੇ ਆ ਕੇ ਬਿਲਕੁਲ ਜਿਹੜਾ ਆਖਰੀ ਵਰਕਾ ਹੁੰਦਾ, ਜਿਹੜੀ ਆਖਰੀ ਖੇਵਟ ਹੁੰਦੀ ਹੈ, ਉਹ ਅਬਾਦੀ ਦੇਹ ਦੀ ਹੁੰਦੀ। ਅਬਾਦੀ ਮਾਨੇ ਪਿੰਡ 'ਚ ਰਿਹਾਇਸ਼, ਲੋਕਾਂ ਦੀ ਆਬਾਦੀ ਆਪਾਂ ਸਮਝਦੇ ਸ਼ਬਦ। ਦੇਹ ਦਾ ਮਤਲਬ ਹੈ ਪਿੰਡ, ਫਾਰਸੀ ਉਰਦੂ ਦਾ ਸ਼ਬਦ ਹੈ ਮਹਿਕਮੇ ਦੇ ਵਿੱਚ, ਜਿੱਥੇ ਨਾਲ ਦੇਹ ਲੱਗਦਾ ਹੋਵੇ, ਦੱਦੇ ਲਾਵਾਂ ਹਾਹਾ ਦੇਹ, ਇਹਦਾ ਮਤਲਬ ਹੈ ਪਿੰਡ, ਪਿੰਡ ਦੀ ਆਬਾਦੀ। ਲਾਲ ਡੋਰਾ, ਲਾਲ ਡੋਰਾ ਵੀ ਕਹਿ ਦਿੰਦੇ ਆ। ਸੋ ਇਹ ਜਿਹੜਾ ਮਤਲਬ ਅਬਾਦੀ ਦੇਹ ਹੈ, ਇਹਦਾ ਜਿਹੜੀ ਆਹ ਵਾਲੀ ਲਾਈਨ ਹੈ, ਇਸ ਲਾਈਨ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਲਗਭਗ ਬਾਈ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਗਿਆ, ਲਗਭਗ ਮਾਰਚ ਜਨਵਰੀ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਮੇਰਾ ਘਰ ਮੇਰੇ ਨਾਮ। ਸੋ ਉਸ ਸਕੀਮ ਤਹਿਤ ਜਿਹੜਾ ਬਕਾਇਦਾ ਡਰੋਨ ਦੇ ਨਾਲ, ਪਹਿਲਾਂ ਡਰੋਨ ਦੇ ਨਾਲ ਇਹਨੂੰ ਟਰੇਸ ਕੀਤਾ ਗਿਆ। ਜਿਹੜਾ ਜਿਹੜੇ ਡਰੋਨ ਆ ਉਹਦੇ ਵਿੱਚ ਬਕਾਇਦਾ ਮੈਪਿੰਗ ਕਰਕੇ ਡਰੋਨ ਨੂੰ ਪਿੰਡ ਦੇ ਉੱਪਰ ਜਿਹੜੇ ਪੱਕੇ ਮੌਕੇ ਲੈ ਕੇ ਤੇ ਸੋ ਡਰੋਨ ਨੂੰ ਇਹਦੇ ਉੱਪਰ ਇੱਥੋਂ ਦੀ ਉੱਪਰ ਦੀ ਉਡਾਇਆ ਗਿਆ ਔਰ ਜਿੱਥੋਂ ਦੀ ਡਰੋਨ ਲੰਘਿਆ, ਡਰੋਨ ਨੇ ਟਰੇਸਿੰਗ ਕੀਤੀ। ਸੋ ਉਸ ਥਾਂ ਦੇ ਉੱਤੇ ਮਹਿਕਮੇ ਦੇ ਕਾਨੂੰਗੋ ਸਾਹਿਬਾਨ, ਹੋਰ ਜਿਹੜੇ ਉਹਨਾਂ ਨੇ ਸਵੈਮਿਤਵਾ ਸਕੀਮ ਦੇ ਅਧੀਨ ਜਿਹੜੇ ਅਫਸਰ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਇਹਦੇ ਜਿਨ੍ਹਾਂ ਦੇ ਅਧਿਕਾਰਤ ਅਫਸਰ ਸੀਗੇ, ਉਹਨਾਂ ਨੇ ਜਾ ਕੇ ਇਸ ਆਹ ਗੂੜ੍ਹੇ ਰੰਗ ਵਾਲੀ ਲਾਈਨ ਜਿਹਨੂੰ ਲਾਲ ਲਕੀਰ ਕਹਿੰਦੇ ਆ, ਇਹਦੇ ਉੱਪਰ ਡਰੋਨ ਦੀ ਮਦਦ ਨਾਲ ਕਲੀ ਪਾਈ ਬਿਲਕੁਲ ਅਕੂਰੇਟ ਵੀ ਜਿਹੜੇ ਪਲਾਟ ਬਾਹਰ ਰਹਿ ਗਏ ਉਹ ਤਾਂ ਨੰਬਰਾਂ ਦੇ ਵਿੱਚ ਹੈ, ਪਟਵਾਰੀ ਸਾਹਿਬ ਦੇ ਨਕਸ਼ੇ ਦੇ ਵਿੱਚ ਹੈ, ਮਾਲ ਮਹਿਕਮੇ ਦੇ ਨਕਸ਼ੇ ਦੇ ਵਿੱਚ ਆਹ ਨੰਬਰਾਂ ਦਾ ਰਿਕਾਰਡ ਹੈ, ਪਰ ਅਬਾਦੀ ਦੇਹ ਦਾ ਲਾਲ ਲਕੀਰ ਦਾ ਰਿਕਾਰਡ ਕਿਸੇ ਵੀ ਦਫ਼ਤਰ ਦੇ ਵਿੱਚ ਉਪਲਬਧ ਨਹੀਂ ਹੈ, ਕਿਉਂਕਿ ਇਹ ਉਦੋਂ ਮੁਰੱਬੇਬੰਦੀ ਵੇਲੇ ਇਹ ਬਿਲਕੁਲ ਜਗ੍ਹਾ ਨੂੰ ਵਿੱਚੋਂ ਖਾਲੀ ਛੱਡ ਦਿੱਤਾ ਗਿਆ, ਕਿਉਂਕਿ ਉਦੋਂ ਜਿੰਨੇ ਘਰ ਵਸੇ ਸੀ ਜ਼ਿਆਦਾ ਝਗੜਿਆਂ ਤੋਂ ਬਚਣ ਵਾਸਤੇ ਮੁਰੱਬੇਬੰਦੀ ਜਿਹੜੇ ਕੰਸੋਲੀਡੇਸ਼ਨ ਡਿਪਾਰਟਮੈਂਟ ਸੀਗਾ ਔਰ ਜਿਹਨੂੰ ਆਪਾਂ ਇਸਤੇਮਾਲ ਜਿਹੜਾ ਆਪਣਾ ਮੁਰੱਬੇਬੰਦੀ ਨੂੰ ਇਸਤੇਮਾਲ ਵੀ ਕਹਿੰਦੇ ਆ, ਸੋ ਉਦੋਂ ਇਹਨਾਂ ਨੇ ਇਹਨੂੰ ਖਾਲੀ ਛੱਡਿਆ ਤਾਂ ਜੋ ਉਲਝਣ 'ਚ ਨਾ ਪਿਆ ਜਾਵੇ, ਬਾਹਰਲੀ ਜਿਹੜੀ ਮੁਰੱਬੇਬੰਦੀ ਜਲਦੀ ਹੋ ਸਕੇ। ਸੋ ਇਹ ਇਹਨੂੰ ਇਸ ਅਬਾਦੀ ਦੇਹ ਦਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਲੋਕਾਂ ਦੇ ਜਿਹੜੇ ਝਗੜੇ ਹੈ, ਹੁਣ ਆਬਾਦ ਇਹਦੇ ਵਿੱਚ ਜਿਹੜਾ ਕਿਸੇ ਦਾ ਕਬਜ਼ਾ ਹੈ, ਜਿਸ ਵਿਅਕਤੀ ਦਾ ਉੱਥੇ ਕਬਜ਼ਾ ਹੈ, ਉਹਨੇ ਆਪਣਾ ਘਰ ਬਣਾਇਆ, ਸੋ ਇਹਨਾਂ ਨੇ ਮਤਲਬ ਜਿਹੜਾ ਇਹਦੇ ਜਾ ਕੇ ਆਪਣਾ ਜਿਹੜੀ ਲਾਲ ਲਕੀਰ ਜਿਹੜੀ ਖਾਲੀ ਛੱਡੀ ਸੀ। ਸੋ ਉਦੋਂ ਬਾਅਦ ਕੀ ਕੀਤਾ, ਇਹ ਜਿਹੜੀ ਹੈਗੀ ਹੈ ਪੰਜਾਬ ਦੇ ਲੋਕਾਂ ਨੂੰ ਜਿਹੜੇ ਪੰਜਾਬ ਸਰਕਾਰ ਨੇ ਪ੍ਰਾਪਰਟੀ ਕਾਰਡ ਆਹ ਜਿਹੜਾ ਅਖੀਰ ਤੇ ਤੁਹਾਡਾ ਪ੍ਰਾਪਰਟੀ ਕਾਰਡ ਬਣਨਾ, ਇਹਦੀ ਫਿਰ ਰਜਿਸਟ੍ਰੇਸ਼ਨ ਹੋਏਗੀ ਤੇ ਅੰਤਮ ਜਿਹੜਾ ਇੰਤਕਾਲ ਦਰਜ ਹੋਊਗਾ ਉਹਦਾ ਬਕਾਇਦਾ ਉਸ ਪ੍ਰਾਪਰਟੀ ਕਾਰਡ ਦੇ, ਤੇ ਫਿਰ ਉਹ ਜਮ੍ਹਾਂਬੰਦੀ 'ਚ ਪੱਕਾ ਮਾਲਕ ਬਣੇਗਾ, ਹਰੇ ਰੰਗ ਦੀ ਜਿਹੜੀ ਫਰਦ ਉੱਥੋਂ ਨਿਕਲਿਆ ਕਰੇਗੀ। ਸੋ ਇਹ ਇੱਥੋਂ ਤੱਕ ਪਹੁੰਚਣ ਵਾਸਤੇ ਜਿਹੜਾ ਸਫ਼ਰ ਹੈ, ਜਿਹੜਾ ਕਿਸ ਤਰ੍ਹਾਂ ਦੇ ਪ੍ਰੋਸੈਸ ਵਿੱਚ ਦੀ ਲੰਘਿਆ, ਜਦੋਂ ਡਰੋਨ ਨੇ ਕਲੀ ਪਾਤੀ, ਕਲੀ ਪਾਉਣ ਤੋਂ ਬਾਅਦ ਇਹਦੀ ਟਰੇਸਿੰਗ ਹੋਣ ਤੋਂ ਬਾਅਦ ਕਾਨੂੰਗੋ ਸਾਹਿਬ ਵੱਲੋਂ ਮਿਣਤੀ ਕਰਕੇ ਬਕਾਇਦਾ ਉਹ ਤਸੱਲੀ ਕੀਤੀ ਗਈ ਵੀ ਇਹ ਪੁਆਇੰਟ ਪੱਕੇ ਇੱਟਾਂ ਦੇ ਉੱਤੇ ਗੱਡੇ ਗਏ ਕਲੀ ਪਾ ਕੇ। ਸੋ ਉਸ ਤੋਂ ਬਾਅਦ ਕੀ ਅਗਲਾ ਪ੍ਰੋਸੈਸ ਕੀ ਸੀ ਕਿ ਜਿਹੜੇ ਮਹਿਕਮੇ ਨੇ ਡਰੋਨ ਵਿਭਾਗ ਤੇ ਜਿਹੜਾ ਉਹਨਾਂ ਦਾ ਸੀਗਾ ਉਹਦੇ ਆਪਰੇਟਰ ਸੀਗੇ, ਉਹਨਾਂ ਨੇ ਇੱਕ ਸੈਟੇਲਾਈਟ ਚਿੱਤਰ ਲੈ ਕੇ ਉੱਪਰ ਤੋਂ, ਜਿਵੇਂ ਆਪਾਂ ਸੈਟੇਲਾਈਟ ਖੋਲ੍ਹਦੇ ਹਾਂ ਤੇ ਆਪਣੇ ਘਰਾਂ ਦੀਆਂ ਜਿਹੜੀਆਂ ਮਕਾਨ ਦੀਆਂ ਛੱਤਾਂ।
ਉੱਪਰੋਂ ਆਪਾਂ ਨੂੰ ਛੱਤਾਂ ਦਿਖਦੀਆਂ, ਕਿਉਂਕਿ ਉਹਦੇ ਵਿੱਚ ਐ ਛੱਤਾਂ ਬਣੀਆਂ ਹੁੰਦੀਆਂ, ਐ ਆਉਂਦੀਆਂ, ਕਿਸੇ ਦਾ ਘਰ ਆ ਗਿਆ ਇੱਥੇ, ਦਰਖਤ ਆ ਗਿਆ ਇੱਥੇ, ਗਲੀ ਆ ਗਈ, ਸੋ ਇੱਧਰ ਛੱਪੜ ਆ ਗਿਆ ਇੱਥੇ। ਸੋ ਉਹ ਡਰੇਨ ਡਰੋਨ ਨੇ ਉੱਤੋਂ ਸਾਰੀ ਮੈਪਿੰਗ ਕਰਕੇ ਉਹਦੀ ਸੈਟੇਲਾਈਟ ਨਾਲ ਉਹ ਉਹਦਾ ਵੱਡਾ ਨਕਸ਼ਾ ਬਣਾਇਆ। ਉਹ ਨਕਸ਼ਾ ਜਿਹੜਾ ਬਣਾਉਣ ਤੋਂ ਬਾਅਦ ਉਹਦੇ ਵਿੱਚ ਜਿਹੜੇ ਇੱਕ ਦੋ ਤਿੰਨ ਕਰਕੇ ਇਸ ਨਕਸ਼ੇ ਦੇ ਵਿੱਚ ਨੰਬਰ ਲਾਏ ਗਏ। ਇੱਕ ਨੰਬਰ ਦਿੱਤਾ ਇਹਨੂੰ, ਦੋ ਨੰਬਰ ਦਿੱਤਾ, ਤਿੰਨ ਨੰਬਰ ਦਿੱਤਾ, ਚਾਰ ਦਿੱਤਾ, ਐਂ ਜਿਵੇਂ ਜਿਵੇਂ ਛੱਤਾਂ ਵੇਖ ਕੇ ਉਹਨਾਂ ਨੇ ਨੰਬਰ ਦਿੱਤੇ। ਔਰ ਉਹਨਾਂ ਨੰਬਰਾਂ ਨੂੰ ਉਹਨਾਂ ਨੰਬਰਾਂ ਨੂੰ ਨਾਲ ਜਿੰਨੇ ਮਤਲਬ ਤੁਹਾਡੇ ਸੀਗੇ ਪਿੰਡ ਦੇ ਬਸ਼ਿੰਦੇ, ਕੋਈ ਨੰਬਰਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਔਰ ਚੌਂਕੀਦਾਰ ਜਿਹੜੇ ਪਿੰਡ ਦੇ, ਕਿਉਂਕਿ ਜਿਹੜੇ ਸਰਕਾਰੀ ਤੌਰ ਤੇ ਅਧਿਕਾਰਤ ਵੀ ਨੇ, ਜ਼ਿੰਮੇਵਾਰ ਵੀ ਨੇ। ਸੋ ਪਟਵਾਰੀ ਸਾਹਿਬਾਨ ਦੇ ਨਾਲ ਉਹਨਾਂ ਨੇ ਮੌਕੇ ਤੇ ਜਾ ਕੇ ਜਿਹੜੀ ਗਰਾਊਂਡ ਟਰੂਥਿੰਗ ਗਰਾਊਂਡ ਟਰੂਥਿੰਗ ਕੀਤੀ। ਗਰਾਊਂਡ ਟਰੂਥਿੰਗ ਕਹਿੰਦੇ ਵੀ ਮੌਕੇ ਤੇ ਜਾ ਕੇ ਉਹ ਦੇਖਣਾ ਕਿ ਉਹ ਘਰ ਦੀ ਜਿਹੜੀ ਛੱਤ ਹੈ ਉਹਨੂੰ ਕਿਹੜਾ ਨੰਬਰ ਦੇਣਾ। ਸੋ ਉਹਨਾਂ ਨੇ ਉੱਥੇ ਘਰ ਵੇਖ ਕੇ ਉੱਤੋਂ ਬਕਾਇਦਾ ਉਹ ਸੈਟੇਲਾਈਟ ਵਾਲਾ ਜਿਹੜਾ ਨਕਸ਼ਾ ਵੇਖ ਕੇ ਉਹ ਵੇਖਿਆ ਵੀ ਤੁਹਾਡਾ ਬਾਥਰੂਮ ਹੈ ਇੱਧਰ, ਤੁਹਾਡਾ ਵਾੜਾ ਹੈ, ਆਹ ਤੁਹਾਡੇ ਕਮਰੇ ਆ ਪੈਣ ਵਾਲੇ, ਉਹ ਸਾਰੇ ਟਰੇਸ ਕਰਕੇ ਉਹਨਾਂ ਨੇ ਉਹਦੇ ਉੱਪਰ ਦੀ ਜਿਹੜੀ ਆਪਣੀ ਲਕੀਰ ਲਾਈ ਪਟਵਾਰੀ ਸਾਹਿਬ ਨੇ ਤੇ ਉਹਦੇ 'ਚ ਨੰਬਰ ਲਾਇਆ। ਸੋ ਉਹ ਨੰਬਰ ਲਾ ਕੇ ਮਤਲਬ ਜਿਹੜੇ ਇੱਕ ਵਾਰ ਜਿਹੜੇ ਪਹਿਲੇ ਨਕਸ਼ੇ ਦੇ ਵਿੱਚ ਲੜੀ ਨੰਬਰ ਪਟਵਾਰੀ ਸਾਹਿਬ ਨੇ ਚਲਾਇਆ, ਆਰਜੀ ਨੰਬਰ ਖਸਰਾ ਇੱਥੇ ਮਤਲਬ ਦਿੱਤਾ ਉਹਨੂੰ, ਫਰਜ਼ ਕਰ ਲਓ ਇੱਕ ਨੰਬਰ ਤੋਂ ਸ਼ੁਰੂ ਕਰਤਾ ਉਹਨੇ, ਮਾਲਕ ਦਾ ਨਾਮ ਜਿਸ ਦਾ ਕਬਜ਼ਾ ਹੈ ਉਹਦਾ ਨਾਮ ਲਿਖਿਆ, ਨਾਲ ਉਹ ਪੂਰੀ ਟੀਮ ਲੈ ਕੇ, ਤਾਂ ਜੋ ਕੋਈ ਬੰਦਾ ਗਲਤ ਨਾਂ ਨਾ ਲਿਖਾ ਸਕੇ ਜਾਂ ਘੱਟ ਨਾ ਲਿਖਾ ਸਕੇ, ਜਾਂ ਕੋਈ ਭਰਾ ਬਾਹਰ ਰਹਿੰਦਾ ਹੋਵੇ, ਐਨ ਆਰ ਆਈ ਹੋਵੇ, ਜਾਂ ਤਿੰਨ ਭਰਾ ਹੋਣ ਅਗਲਾ ਦੋਵਾਂ ਦੇ ਨਾਂ ਲਿਖਾ ਦੇਵੇ, ਜਾਂ ਕੋਈ ਇਸ ਤਰ੍ਹਾਂ ਦਾ ਧੋਖਾ ਜਾਂ ਕਿਸੇ ਤਰ੍ਹਾਂ ਦਾ ਇਹ ਤੋਂ ਮਤਲਬ ਠੀਕ ਕਰਨ ਵਾਸਤੇ ਵੀ ਤਾਂ ਜੋ ਪਿੰਡ ਦੇ ਬਸ਼ਿੰਦਿਆਂ ਨੂੰ ਪਤਾ ਹੁੰਦਾ ਵੀ ਇੱਥੇ ਕੌਣ ਕੌਣ ਰਹਿੰਦਾ, ਕਿ ਇਹਨਾਂ ਦਾ ਵੀ ਕੋਈ ਝਗੜਾ ਤਾਂ ਨਹੀਂ ਇਹਨਾਂ ਦਾ। ਔਰ ਸੋ ਉਹ ਨਾਲ ਜਾ ਕੇ ਮਾਲਕ ਦੇ ਨਾਮ ਦੀ ਤਸਦੀਕ ਕਰਦੇ ਆ। ਇੱਥੇ ਪ੍ਰਾਪਰਟੀ ਦਾ ਰਕਬਾ ਵਾ ਮੀਟਰ ਕਨਾਲ ਚ ਮਰਲੇ ਵਿੱਘਿਆਂ ਚ ਉਸ ਇਹਦੇ ਵਿੱਚ ਇੱਥੇ ਦਰਜ ਕਰਦੇ ਪਟਵਾਰੀ ਸਾਹਿਬਾਨ, ਜਿਹੜਾ ਵੀ ਉਹਨਾਂ ਦੀ ਜਮ੍ਹਾਂਬੰਦੀ ਦੇ ਵਿੱਚ ਚੱਲਦਾ, ਜਿੱਥੇ ਵਿੱਘੇ ਚੱਲਦੇ ਵਿੱਘੇ ਵਿਸਵੇ, ਜਿੱਥੇ ਕਨਾਲਾਂ ਮਰਲੇ ਚੱਲਦੇ ਆ, ਮੀਟਰਿਕ ਪ੍ਰਣਾਲੀ ਸਾਰੇ ਹੀ ਆ ਉਹ ਤਾਂ। ਸੋ ਉਹਦੀ ਜਿਹੜੀ ਪ੍ਰਾਪਰਟੀ ਦਾ ਜਦੋਂ ਰਕਬਾ ਲਿਖ ਲੈਂਦੇ ਵੀ ਇੰਨਾ ਰਕਬਾ ਇਹਦਾ, ਦੋ ਸੌ ਸਕੁਅਰ ਫੁੱਟ ਹੈ, ਦੋ ਸੌ ਸਕੁਅਰ ਮੀਟਰ ਹੈ, ਉਹਦੇ 'ਚ ਬਕਾਇਦਾ ਛਪਿਆ ਹੁੰਦਾ। ਔਰ ਉਹ ਤੋਂ ਬਾਅਦ ਤਸਦੀਕ ਜਿਹੜਾ ਸ਼ਨਾਖਤ ਨੰਬਰਦਾਰ ਤੇ ਉਹ ਤਸਦੀਕ ਕਰਦੇ ਆ ਵੀ ਹਾਂ ਇਹ ਘਰ ਇਸੇ ਬੰਦੇ ਦਾ, ਇਹਦਾ ਸਾਰਾ ਇਹਨਾਂ ਦਾ ਕਿਸੇ ਦਾ ਗਲਤ ਵਿੱਚ ਨਹੀਂ ਲਿਖਿਆ ਗਿਆ। ਸੋ ਪਟਵਾਰੀ ਸਾਹਿਬ ਦਸਤਖਤ ਕਰਦੇ ਆ, ਕਾਨੂੰਗੋ ਸਾਹਿਬਾਨ ਦਸਤਖਤ ਕਰਦੇ ਆ, ਫਿਰ ਦਸ ਸੀ ਆਰ ਓ ਸਾਹਿਬ, ਤਹਿਸੀਲਦਾਰ ਸਾਹਿਬ ਜਿਹੜੇ ਹਲਕੇ ਦੇ ਤਹਿਸੀਲ ਦੇ ਇੰਚਾਰਜ ਹੁੰਦੇ ਆ ਉਹ ਕਰਦੇ ਨੇ। ਇਹ ਵਿਸ਼ੇਸ਼ ਕਥਨਖਾਨਾ ਹੁੰਦਾ। ਕੋਈ ਵੀ ਨੋਟ ਦੇਣਾ ਹੋਵੇ, ਕਿਸੇ ਦਾ ਝਗੜਾ ਹੋਵੇ, ਕੋਈ ਘਰ ਟਰੇਸ ਨਾ ਹੁੰਦਾ ਹੋਵੇ ਜਾਂ ਉਹਦੇ ਤੇ ਕੋਈ ਵੀ ਗੱਲਬਾਤ ਹੋਵੇ, ਇਹਦੇ ਵਿੱਚ ਰਿਮਾਰਕਸ ਦੇ ਵਿੱਚ ਵਿਸ਼ੇਸ਼ ਕਥਨ 'ਚ ਅਫਸਰ ਸਾਹਿਬਾਨ ਜਿਹੜਾ ਉਹਦਾ ਉਹ ਮਤਲਬ ਉੱਤੇ ਹਵਾਲਾ ਦਿੰਦੇ ਆ। ਸੋ ਇਹ ਇਹ ਕਾਰਵਾਈ ਕਰਨ ਤੋਂ ਬਾਅਦ ਜਦੋਂ ਨੰਬਰਿੰਗ ਲੱਗ ਗਈ ਤਾਂ ਪਹਿਲਾ ਨਕਸ਼ਾ ਜਿਹੜਾ ਪਿੰਡ ਦੇ ਵਿੱਚ, ਪਿੰਡ ਦੀ ਸੱਥ ਦੇ ਵਿੱਚ ਜਿਹੜਾ ਪਹਿਲਾ ਨਕਸ਼ਾ ਛੇ ਤੋਂ ਤਿੰਨ ਮਹੀਨੇ ਤੱਕ ਜਿਹੜੀ ਉਹ ਬਣ ਕੇ ਆ ਜਾਏਗਾ, ਤੇ ਛੇ ਤੋਂ ਤਿੰਨ ਮਹੀਨਿਆਂ ਦੇ ਵਿੱਚ ਉਹਦੇ 'ਚ ਤੁਸੀਂ ਇਤਰਾਜ਼ ਦੇ ਸਕਦੇ ਆ ਆਪਣਾ, ਵੀ ਜਦੋਂ ਉਹ ਨਕਸ਼ਾ ਬਣ ਕੇ ਆ ਗਿਆ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਜਾਂ ਜਿੱਥੇ ਸਾਂਝੀ ਜਗ੍ਹਾ ਹੈ ਤੁਹਾਡੀ ਕਿਤੇ ਪਟਵਾਰਖਾਨੇ ਦੇ ਵਿੱਚ, ਸੋ ਉਹ ਨਕਸ਼ਾ ਜਿਹੜਾ ਬਿਲਕੁਲ ਕੰਧ ਤੇ ਲੱਗਿਆ ਹੋਏਗਾ। ਤੁਸੀਂ ਜਦੋਂ ਹੀ ਚੌਕੀਦਾਰ ਨੇ ਆਵਾਜ਼ ਦਵਾਈ ਜਾਂ ਸੰਬੰਧਿਤ ਮਹਿਕਮੇ ਦੇ ਪਟਵਾਰੀ ਸਾਹਿਬਾਨ ਵੱਲੋਂ ਆਵਾਜ਼ ਦਵਾਈ ਗਈ ਕਿ ਨਕਸ਼ਾ ਨੰਬਰ ਇੱਕ ਜਿਹੜਾ ਇਹ ਵਾਲਾ ਨਕਸ਼ਾ ਨੰਬਰ ਇੱਕ ਤੁਹਾਡੇ ਲੱਗ ਚੁੱਕਾ ਸਾਂਝੀ ਥਾਂ ਤੇ, ਸਾਰੇ ਵਿਅਕਤੀ ਉਹਨੂੰ ਨਕਸ਼ੇ ਨੂੰ ਵੇਖ ਸਕਦੇ ਆ। ਕਿਸੇ ਨੂੰ ਕੋਈ ਇਤਰਾਜ਼ ਹੋਵੇ, ਇਤਰਾਜ਼ ਉਹ 'ਤੇ ਆਪਾਂ ਦੇ ਸਕਦੇ ਹਾਂ ਵੀ ਮੇਰਾ ਨੰਬਰ ਗੁਆਂਢੀ ਦੇ ਰਕਬੇ 'ਚ ਜਿਹੜਾ ਸ਼ਾਮਲ ਹੋ ਗਿਆ, ਵੀ ਇਹ ਮੇਰੀ ਕੰਧ ਸਾਡਾ ਕਮਰਾ ਪਿਛਲੇ ਪਾਸੇ ਤੱਕ ਜਾਂਦਾ। ਸੋ ਉਹ ਪਟਵਾਰੀ ਸਾਹਿਬ ਨਾਲ ਰਾਬਤਾ ਕਰਕੇ ਉਹ ਇਤਰਾਜ਼ ਜਿਹੜੇ ਉਹ ਤੁਸੀਂ ਉੱਥੇ ਪਹੁੰਚਾਉਣੇ ਆ, ਦੱਸਣੇ ਆ ਪਟਵਾਰੀ ਸਾਹਿਬ ਨੂੰ ਲਿਆ ਕੇ ਮੌਕਾ ਵਿਖਾ ਕੇ। ਉਹ ਚਸਪਾ ਸਾਂਝੀ ਜਗ੍ਹਾ ਤੇ ਜਿਹੜੀ ਕੀਤੀ ਉਹ ਆਪਾਂ ਗੱਲ ਕਰ ਲਈ ਹੈ। ਪਟਵਾਰੀ ਨਾਲ ਰਾਬਤਾ ਕਰਨਾ ਬਹੁਤ ਜ਼ਰੂਰੀ ਹੈ। ਸੋ ਜਦੋਂ ਵੀ ਤੁਹਾਨੂੰ ਕਿਤੇ ਲਿਖਿਆ ਆਉਂਦਾ ਵੀ ਨਾਟ ਨੋ ਇਨਫੋਰਮੇਸ਼ਨ, ਇੱਕ ਆਹ ਸ਼ਬਦ ਬਹੁਤ ਮਹੱਤਵਪੂਰਨ ਹੈ, ਨੋ ਇਨਫੋਰਮੇਸ਼ਨ। ਜਿੱਥੇ ਨੋ ਇਨਫੋਰਮੇਸ਼ਨ ਲਿਖਿਆ ਆਉਂਦਾ, ਇਹਦਾ ਮਤਲਬ ਪਟਵਾਰੀ ਸਾਹਿਬ ਨੂੰ, ਮਾਲ ਮਹਿਕਮੇ ਨੂੰ ਇਹ ਤਸਦੀਕ ਨਹੀਂ ਹੋਇਆ ਕਿ ਇਹ ਜਿਹੜਾ ਨੰਬਰ ਉੱਤੇ ਚਲਾਇਆ, ਫਰਜ਼ ਕਰ ਲਓ ਤਿੰਨ ਸੌ ਚੁਰੰਜਾ ਨੰਬਰ ਚਲਾਤਾ ਉਹਨੇ ਤਿੰਨ ਸੌ ਚੁਰੰਜਾ ਉਸ ਮਕਾਨ ਦੇ ਉੱਤੇ। ਸੋ ਤਿੰਨ ਸੌ ਚੁਰੰਜਾ ਨੰਬਰ ਦੇ ਵਿੱਚ ਉੱਥੇ ਜਿਹੜੀ ਉਹ ਲਿਸਟ, ਇੱਕ ਤਾਂ ਨਕਸ਼ਾ ਲਗਾ ਹੋਏਗਾ ਸੈਟੇਲਾਈਟ ਦਾ, ਸੈਟੇਲਾਈਟ ਵਾਲਾ ਨਕਸ਼ਾ, ਸੈਟੇਲਾਈਟ ਸੈਟੇਲਾਈਟ ਨਕਸ਼ਾ ਇੱਕ ਤਾਂ ਇਹ ਲੱਗਾ ਹੋਏਗਾ, ਇੱਕ ਲਿਸਟਾਂ ਤੁਹਾਡੇ ਨਾਮ ਦੀਆਂ ਲਿਸਟਾਂ ਅੰਗਰੇਜ਼ੀ 'ਚ ਛਾਪ ਕੇ ਲੱਗੀਆਂ ਹੋਣਗੀਆਂ, ਇੰਗਲਿਸ਼ ਦੇ ਵਿੱਚ ਨਾਮ ਦੀਆਂ ਲਿਸਟਾਂ, ਨਾਮ ਲਿਸਟਾਂ, ਠੀਕ ਹੈ। ਉਹ ਲਿਸਟਾਂ ਦੇ ਵਿੱਚ ਤੁਸੀਂ ਆਪਣਾ ਵੇਖਣਾ, ਉੱਥੇ ਤਿੰਨ ਸੌ ਚੁਰੰਜਾ ਨੰਬਰ ਪਾਇਆ ਹੋਵੇਗਾ, ਇੱਥੇ ਅੱਗੇ ਜਿਹੜਾ ਆਰ ਜੀ ਨੰਬਰ ਪਾਇਆ ਹੋਵੇਗਾ ਉਹਦਾ ਤਿੰਨ ਸੌ ਚੁਰੰਜਾ, ਇੱਥੇ ਲੜੀ ਨੰਬਰ ਹੋਏਗਾ ਇੱਕ ਦੋ ਤਿੰਨ ਚਾਰ ਜਿੰਨੇ ਮਾਲਕ ਹੋਣਗੇ, ਅੱਗੇ ਆਰ ਜੀ ਨੰਬਰ 'ਚ ਤਿੰਨ ਸੌ ਚੁਰੰਜਾ ਪਾਇਆ ਹੋਵੇਗਾ, ਅੱਗੇ ਮਾਲਕ ਵਾਲੇ ਖਾਨੇ 'ਚ ਉਹਦਾ ਲਿਖਿਆ ਹੋਵੇਗਾ ਨੋ ਇਨਫੋਰਮੇਸ਼ਨ, ਵੀ ਸਾਨੂੰ ਇਹਦੀ ਕੋਈ ਜਾਣਕਾਰੀ ਨਹੀਂ ਮਿਲੀ। ਉਸ ਪੁਆਇੰਟ ਨੂੰ ਬਹੁਤ ਮਹੱਤਵਪੂਰਨ ਆ। ਤੁਹਾਡੇ ਇੱਕ ਪਿੰਡ 'ਚ ਜਾਂਦੀ, ਸਾਡੇ ਜਿਹੜੇ ਪਿੰਡਾਂ 'ਚ ਅਸੀਂ ਵੇਖਿਆ, ਸਾਡੇ ਆਪ ਦੇ ਪਿੰਡ 'ਚ ਵੀ ਲਗਭਗ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਘਰਾਂ ਦਾ ਨੋ ਇਨਫੋਰਮੇਸ਼ਨ ਆਉਂਦਾ। ਸੋ ਉਹਨਾਂ ਨੂੰ ਪਟਵਾਰੀ ਸਾਹਿਬਾਨ ਕੋਲੇ ਜਾ ਕੇ ਆਪਣਾ ਉਹ ਵਿਖਾ ਕੇ ਉਹ ਨੰਬਰ ਲਿਖਾਉਣਾ ਚਾਹੀਦਾ। ਪਟਵਾਰੀ ਸਾਹਿਬ ਫਿਰ ਉਹ 'ਚ ਲਿਖ ਲਏਗਾ ਵੀ ਤਿੰਨ ਸੌ ਚੁਰੰਜਾ ਦੇ ਵਿੱਚ ਆਹ ਹੈ, ਜਾਂ ਤਿੰਨ ਸੌ ਚੁਰੰਜਾ ਦੇ ਦੋ ਘਰਾਂ ਦਾ ਇਕੱਠਾ ਲਿਖਿਆ ਗਿਆ, ਇਹ ਵੀ ਬਹੁਤ ਮਹੱਤਵਪੂਰਨ, ਦੋ ਘਰਾਂ ਦਾ ਇਕੱਠਾ ਨੰਬਰ ਵਿਖਾਇਆ ਗਿਆ। ਫਿਰ ਪਟਵਾਰੀ ਸਾਹਿਬ ਲਿਖ ਲੈਣਗੇ ਤਿੰਨ ਸੌ ਚੁਰੰਜਾ ਬਟੇ ਇੱਕ, ਤਿੰਨ ਸੌ ਚੁਰੰਜਾ ਬਟੇ ਦੋ।
ਉਹ ਕਿਹਦੇ 'ਚ ਲਿਖਣਗੇ? ਉਹ ਜਦੋਂ ਤੁਹਾਡੇ ਇਤਰਾਜ਼ ਪਹਿਲੇ ਤੇ ਜਾਣਗੇ, ਉਹ ਫਿਰ ਜਿਹੜਾ ਨਕਸ਼ ਨਕਸ਼ਾ ਨੰਬਰ ਜਦੋਂ ਇੱਕ ਕੰਪਲੀਟ ਹੋ ਕੇ ਆ ਗਿਆ, ਫਿਰ ਉਦੋਂ ਤਿੰਨ ਮਹੀਨਿਆਂ ਬਾਅਦ ਇੱਕ ਨਕਸ਼ਾ ਨੰਬਰ ਦੋ ਜਿਹੜਾ ਉਹਨੂੰ ਬਣਾਉਣ ਵਾਸਤੇ ਆਉਣਗੇ ਵੀ ਜਿਹੜੇ ਪਹਿਲੇ ਇਤਰਾਜ਼ ਹੈ, ਜਿਹੜੇ ਪਹਿਲੇ ਪਟਵਾਰੀ ਸਾਹਿਬ ਨੇ ਸੋਧਾਂ ਕੀਤੀਆਂ ਜਾਂ ਮਹਿਕਮੇ ਨੇ ਉਹਦੇ 'ਚ ਚੰਡੀਗੜ੍ਹ ਤੋਂ ਦੁਬਾਰਾ ਨੰਬਰ ਲਾ ਕੇ ਭੇਜੇ ਹੈ। ਪਹਿਲਾ ਨੰਬਰ ਜਿਹੜੇ ਨਕਸ਼ੇ ਦੇ ਵਿੱਚ ਜਿਹੜਾ ਆਏਗਾ ਤੁਹਾਡਾ ਸੈਟੇਲਾਈਟ ਵਾਲਾ, ਫਰਜ਼ ਕਰ ਲਓ ਉਹਦੇ 'ਚ ਆਹ ਨੰਬਰ ਉਹਨਾਂ ਨੇ ਕੱਟ ਕੇ ਸੈਟੇਲਾਈਟ ਵਾਲਿਆਂ ਨੇ ਐਂ ਦੇਤੇ, ਇਹਨੂੰ ਇੱਕ ਨੰਬਰ ਦੇਤਾ, ਇਹਨੂੰ ਪੰਦਰਾਂ, ਇੱਥੇ ਅਠਾਰਾਂ ਹੋ ਗਿਆ, ਠੀਕ ਹੈ, ਤਿੰਨ ਸੌ ਪੰਜ ਹੋ ਗਿਆ। ਸੋ ਪਹਿਲੇ 'ਚ ਇਹ ਹੈ, ਪਰ ਦੂਜੇ 'ਚ ਉਹਨਾਂ ਨੇ ਕਿਹਾ ਵੀ ਨਹੀਂ, ਪੰਦਰਾਂ ਦੇ ਨਾਲ ਦੋ ਘਰ ਹੈ, ਇਹਨੂੰ ਪੰਦਰਾਂ ਬਟੇ ਇੱਕ ਵਾਲਾ, ਇਹਨੂੰ ਪੰਦਰਾਂ ਬਟੇ ਦੋ। ਫਿਰ ਉਹ ਜਦੋਂ ਦੋ ਨੰਬਰ ਨਕਸ਼ਾ ਬਣਾਉਣਗੇ, ਫਿਰ ਉਹ ਇੱਥੇ ਪੰਦਰਾਂ ਉਵੇਂ ਲਿਖਣਗੇ ਪੰਦਰਾਂ, ਇਹਨੂੰ ਸੋਲਾਂ ਨੰਬਰ ਦੇਣਗੇ ਜੇ ਜਿਹੜਾ ਜਿਹੜੀ ਸੋਧ ਕਰਨਗੇ। ਫਿਰ ਉਹ ਬਟਿਆਂ 'ਚ ਨਹੀਂ ਰੱਖਣਗੇ, ਫਿਰ ਪੱਕੇ ਨੰਬਰ ਦੇਣਗੇ ਸੋਧ ਕਰਕੇ ਵੀ ਜਿਹੜਾ ਨਕਸ਼ਾ ਦੁਬਾਰਾ ਚੰਡੀਗੜ੍ਹੋਂ ਉਵੇਂ ਹੀ ਸੈਟੇਲਾਈਟ ਤੇ ਛਪ ਕੇ ਆਵੇਗਾ, ਉਹਨਾਂ ਦੇ ਵਿੱਚ ਜਿਹੜੇ ਨੰਬਰ ਲੱਗਣਗੇ ਉਸੇ ਤਰ੍ਹਾਂ ਹੀ ਉਹ ਸਾਂਝੀ ਥਾਂ ਤੇ ਪੇਸਟ ਕਰਨਗੇ ਉਹਨੂੰ, ਗੁਰਦੁਆਰਾ ਸਾਹਿਬ ਜਾਂ ਜਿੱਥੇ ਵੀ ਉਹਨਾਂ ਦੀ ਪੰਚਾਇਤ ਘਰ ਆ ਤੁਹਾਡਾ, ਪਟਵਾਰਖਾਨਾ, ਉੱਥੇ ਜਦੋਂ ਦੁਬਾਰਾ ਫੇਰ ਲੱਗੇਗਾ ਉਹ ਆਵਾਜ਼ ਦੇਣਗੇ ਸਪੀਕਰ 'ਚ ਵੀ ਪਿੰਡ ਦਾ ਨਕਸ਼ਾ ਜਿਹੜਾ ਮੇਰਾ ਘਰ ਮੇਰੇ ਨਾਮ ਪੰਜਾਬ ਸਰਕਾਰ ਦੀ ਸਕੀਮ ਤਹਿਤ, ਸਵੈਮਿਤਵਾ ਸਕੀਮ ਤਹਿਤ ਜਿਹੜਾ ਉਹ ਲੱਗ ਚੁੱਕਾ ਹੈ। ਉਹਦੇ ਤੇ ਜੇ ਕਿਸੇ ਨੂੰ ਕੋਈ ਇਤਰਾਜ਼ ਹੋਵੇ, ਜੇ ਕਿਸੇ ਦਾ ਨਾਂ ਵਿੱਚ ਗਲਤ ਛਪਿਆ ਹੋਵੇ, ਪਿਓ ਦਾ, ਦਾਦੇ ਦਾ ਨਾਂ ਗਲਤ ਹੈ, ਉਹ ਧਿਆਨ ਨਾਲ ਉਹ ਆਪਦਾ ਪਟਵਾਰੀ ਸਾਹਿਬਾਨ ਕੋਲੇ ਜਾ ਕੇ ਨਕਸ਼ਾ ਨੰਬਰ ਦੋ ਦੇ ਵਿੱਚ ਵੀ ਸੋਧ ਕਰਾ ਸਕਦਾ। ਸੋ ਇਹ ਬਹੁਤ ਮਹੱਤਵਪੂਰਨ ਮਰਹਲਾ ਹੈ, ਬਹੁਤ ਮਹੱਤਵਪੂਰਨ ਹੈ ਦੋ ਨੰਬਰ ਨਕਸ਼ੇ 'ਚ ਵੀ ਜੇ ਇਹ ਤੁਸੀਂ ਲੰਘਣ ਨਹੀਂ ਦੇਣਾ, ਕਿਉਂਕਿ ਜੇ ਦੋ ਨੰਬਰ ਲੰਘ ਗਿਆ ਫਿਰ ਲੋ ਦੋ ਨੰਬਰ ਤੋਂ ਬਾਅਦ ਤੁਹਾਨੂੰ ਹਰ ਹੱਲ ਹਰ ਭੱਜ ਨੱਠ ਕਰਕੇ ਤੁਹਾਨੂੰ ਪਟਵਾਰੀ ਸਾਹਿਬ ਨਾਲ ਤਿੰਨ ਮਹੀਨੇ ਬਾਅਦ ਜਿਹੜਾ ਤੀਜਾ ਨਕਸ਼ਾ ਜਿਹੜਾ ਉਦੋਂ ਬਾਅਦ ਆਉਣਾ, ਹੋਰ ਤਿੰਨ ਮਹੀਨਿਆਂ ਬਾਅਦ। ਸੋ ਉਹਨਾਂ ਤਿੰਨਾਂ ਮਹੀਨਿਆਂ ਬਣਨ ਤੋਂ ਪਹਿਲਾਂ, ਆਹ ਨਕਸ਼ਾ ਤਿਆਰ ਹੋਣ ਤੋਂ ਪਹਿਲਾਂ ਤਿੰਨ ਨੰਬਰ, ਇਹਨਾਂ ਦਾ ਤੀਜੇ ਦਾ ਤੇ ਇਹਨਾਂ ਦਾ ਕੀ ਫਰਕ ਹੈ ਪਹਿਲੇ ਦਾ? ਸੋ ਪਹਿਲੇ ਲੜੀ ਨੰਬਰ ਆਰਜੀ ਨੰਬਰ ਖਸਰਾ, ਜਿਹੜਾ ਦੂਜਾ ਆਏਗਾ ਇਹਦੇ 'ਚ ਪੁਰਾਣਾ ਆਰਜੀ ਨੰਬਰ ਖਸਰਾ ਵੀ ਆਏਗਾ ਤੇ ਨਵਾਂ ਆਰਜੀ ਨੰਬਰ ਖਸਰਾ ਇੱਥੇ ਵਿਖਾਇਆ ਜਾਵੇਗਾ, ਤਾਂ ਜੋ ਅਫਸਰ ਨੂੰ ਪਤਾ ਲੱਗ ਸਕੇ ਕਿ ਪਹਿਲਾ ਨੰਬਰ ਖਸਰਾ ਜਿਹੜਾ ਦਿੱਤਾ ਸੀ ਉਹ ਗਲਤ ਸੀ, ਦੋ ਘਰਾਂ ਦਾ ਸੀ ਤੇ ਇੱਕ ਦਾ ਹੋਣਾ ਚਾਹੀਦਾ, ਜਾਂ ਇੱਕ ਘਰ ਦਾ ਵਿਖਾਤਾ, ਦੋਵਾਂ ਦਾ ਜਾਂ ਤਿੰਨਾਂ ਦਾ ਹੋਣਾ ਚਾਹੀਦਾ। ਕਈ ਵਾਰੀ ਅਗਲੇ ਦਾ ਬਾਥਰੂਮ, ਗੁਸਲਖਾਨਾ ਦੂਜੇ ਪਾਸੇ ਵਿਖਾਇਆ ਜਾਂਦਾ, ਜਾਂ ਇੱਕ ਘਰ ਦੇ ਪੰਜ ਨੰਬਰ ਕਈ ਵਾਰੀ ਗਲਤੀ ਨਾਲ ਛਪ ਜਾਂਦੇ ਆ, ਕਿਉਂਕਿ ਚੰਡੀਗੜ੍ਹ ਬੈਠੇ ਬੰਦੇ ਨੰਬਰ ਲਾਉਂਦੇ, ਇੱਥੋਂ ਵੀ ਨੰਬਰ ਲਾਉਣ 'ਚ ਕਿਤੇ ਗਲਤੀ ਹੋ ਸਕਦੀ ਹੈ। ਪਰ ਉਹ ਗਲਤੀ ਨੂੰ ਸੁਧਾਰਨ ਵਾਸਤੇ ਸਭ ਤੋਂ ਮਹੱਤਵਪੂਰਨ ਜਿਹੜਾ ਰੋਲ ਹੈ ਉਹ ਆਪਣਾ ਲੋਕਾਂ ਦਾ ਹੈ, ਘਰ ਵਾਲੇ ਬੰਦਿਆਂ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਉਹ ਬਿਲਕੁਲ ਟਰੇਸ ਕਰਨ। ਜੇ ਨਹੀਂ ਸਮਝ ਲੱਗਦੀ ਪਟਵਾਰੀ ਸਾਹਿਬ ਤੋਂ ਪੁੱਛਣ, ਪਿੰਡ ਦੇ ਵਿੱਚ ਹੀ ਬਹੁਤ ਬੰਦੇ ਜਾਣਦੇ ਹੁੰਦੇ, ਨੰਬਰਦਾਰ ਸਾਹਿਬਾਨ ਵੀ, ਤੇ ਉੱਥੋਂ ਆਪਣੀ ਹੈਲਪ ਲੈ ਸਕਦੇ ਆ ਵੀ ਅਸੀਂ ਉਹਨੂੰ ਕਿਵੇਂ ਟਰੇਸ ਕਰੀਏ। ਸੋ ਉਹਨੂੰ ਟਰੇਸ ਕਰਕੇ ਜਿੰਨਾ ਚਿਰ ਤੁਹਾਡੀ ਇਹ ਤਸੱਲੀ ਨਹੀਂ ਹੁੰਦੀ ਤੇ ਤੁਸੀਂ ਆਪਣੇ ਘਰ ਦਾ ਏਰੀਆ ਵੀ ਮਿਣਨਾ ਹੈ। ਤੁਹਾਨੂੰ ਇੱਕ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਵੀ ਕਿਸ ਐਪ ਨਾਲ ਕਿਵੇਂ ਤੁਹਾਡਾ ਘਰ ਮਿਣਿਆ ਜਾ ਸਕਦਾ। ਤੁਸੀਂ ਕੋਠੇ ਵਾਲੀਆਂ ਛੱਤਾਂ ਉੱਤੋਂ ਦੀ ਫੋਨ ਲੈ ਕੇ ਜਾ ਸਕਦੇ ਆ ਤੇ ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਸਕੁਅਰ ਮੀਟਰ ਹੈ। ਤੇ ਜੇਕਰ ਪਟਵਾਰੀ ਸਾਹਿਬਾਨ ਨੇ ਵੀ ਪ੍ਰਾਪਰਟੀ ਦਾ ਰਕਬਾ ਵਰਗ ਮੀਟਰ, ਕਨਾਲ, ਮਰਲੇ, ਵਿੱਘੇ 'ਚ ਓਨਾ ਹੀ ਲਿਖਿਆ ਹੈ, ਜਿੰਨਾ ਤੁਹਾਡਾ ਫੋਨ ਤੇ ਉਸ ਦੇ ਮਿਣਤੀ ਨਾਲ ਆਉਂਦਾ ਹੈ। ਤੇ ਉਹ ਅਸੀਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਤੇ ਉਹ ਜੇ ਤਾਂ ਓਨਾ ਹੀ ਆਉਂਦਾ ਫਿਰ ਠੀਕ ਹੈ, ਓਕੇ ਹੈ, ਤੇ ਤੁਹਾਡਾ ਨਾਮ ਸਹੀ ਹੈ, ਤੁਹਾਡਾ ਜਿਹੜਾ ਨੰਬਰ ਲੱਗਿਆ ਹੋਇਆ ਵਾਕਈ ਉਹ ਉਹਦੀ ਆਊਟਲਾਈਨ, ਕਿਉਂਕਿ ਉੱਥੇ ਅ, ਜਿਹੜਾ ਡਰੋਨ ਵਾਲਾ ਨਕਸ਼ਾ ਹੁੰਦਾ ਉਹਦੇ ਤੇ ਤੁਹਾਡੇ ਘਰ ਦੀ ਜਿਹੜੀ ਲਾ- ਬਾਹਰਲੀ ਆਊਟਲਾਈਨ ਹੋਏਗੀ, ਬਾਉਂਡਰੀ ਹੋਏਗੀ, ਉਹ ਲਾਲ ਰੰਗ ਦੀ ਲਕੀਰ ਨਾਲ ਦੂਜੇ ਘਰ ਨਾਲੋਂ ਅੱਡ ਕੀਤੀ ਹੋਏਗੀ। ਇਹ ਧਿਆਨ ਰੱਖਣਾ, ਲਾਲ ਰੰਗ ਦੀ ਲਕੀਰ ਉਹਨਾਂ ਨੇ ਮਾਰੀ ਹੈ ਵੀ ਹਰ ਇੱਕ ਨੂੰ ਸਮਝ ਲੱਗ ਸਕੇ। ਸੋ ਇਸ ਤੋਂ ਬਾਅਦ ਜਿਹੜਾ ਤੀਸਰਾ ਨਕਸ਼ਾ ਹੈ, ਇਹਦੇ ਵਿੱਚ ਇਹਦੇ ਵਿੱਚ ਆਰਜੀ ਨੰਬਰ ਕੱਲਾ ਹੁੰਦਾ ਹੈ। ਇਹਦੇ 'ਚ ਪੁਰਾਣਾ ਵੀ ਆ ਗਿਆ ਵੀ ਜਿਹੜੇ ਨੰਬਰ ਆ ਇਸ ਨਕਸ਼ੇ ਨਾਲ ਪੁਰਾਣੇ ਨੰਬਰ ਵਿਖਾ ਕੇ, ਫਰਜ਼ ਕਰ ਲਓ ਤਿੰਨ ਨੰਬਰ ਹੈ ਇੱਥੇ ਗਲਤ, ਉਹ ਤਿੰਨ ਇੱਥੇ ਆਉਣਗੇ, ਤਿੰਨ ਨੰਬਰ ਇੱਥੇ ਆਉਣਗੇ। ਫਰਜ਼ ਕਰੋ ਤਿੰਨ ਸੌ ਪੰਤਾਲੀ ਹੈ, ਇਕਤਾਲੀ ਨੰਬਰ ਹੈ, ਬਹੱਤਰ ਹੈ, ਇਹ ਇੱਥੇ ਆਉਣਗੇ। ਇੱਥੇ ਇਹਨੂੰ ਨਵਾਂ ਨੰਬਰ ਫਰਜ਼ ਕਰ ਲਓ ਇਕਤਾਲੀ ਦੇਤਾ ਵੀ ਇੱਕੋ ਚ ਆਉਂਦੇ ਆ, ਟੁੱਟ ਕੇ ਨੰਬਰ ਲੱਗੇ ਆ। ਸੋ ਇੱਥੇ ਸੋਧ ਹੋ ਗਈ, ਪ੍ਰਾਪਰਟੀ ਪੂਰੇ ਉਹਨੇ ਅ, ਰਕਬਾ ਲਿਖਿਆ ਗਿਆ ਉਹਦਾ, ਇਹ ਕਲੀਅਰ ਹੋ ਗਿਆ। ਤੀਜਾ ਨਕਸ਼ਾ ਜਦੋਂ ਬਣ, ਇਹਦਾ ਕੀ ਫਰਕ ਹੈ? ਇਹਦਾ ਜਿਹੜਾ ਲੜੀ ਨੰਬਰ ਤੇ ਸਾਬਕਾ ਆਰਜੀ ਨੰਬਰ ਖਸਰਾ, ਇਹ ਲੜੀ ਨੰਬਰ ਦੇ ਨਾਲ ਓਬਲੀਕ ਕਰਕੇ ਪਾਏ ਜਾਂਦੇ ਆ ਤਾਂ ਜੋ ਉੱਪਰਲੇ ਦੋਨਾਂ ਨਕਸ਼ਿਆਂ ਦੀ ਸੋਧ ਜੇ ਕਿਸੇ ਅਫਸਰ ਨੇ ਚੈੱਕ ਕਰਨੀ ਹੋਵੇ ਵੀ ਕਿਹੜੇ ਬੰਦੇ ਨੇ ਕਦੋਂ ਇਤਰਾਜ਼ ਲਿਖ ਕੇ ਦਿੱਤਾ ਹੈ। ਸੋ ਪਿੰਡ ਦੀ ਉਹ ਤਾਂ ਹੀ ਕਮੇਟੀ ਨਾਲ ਬਣਾਈ ਜਾਂਦੀ ਹੈ ਵੀ ਕੋਈ ਬੰਦਾ ਇਹ ਕਹਿ ਨਾ ਸਕੇ ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਤਾਂ ਜਾਣਕਾਰੀ ਨਹੀਂ ਸੀ। ਸੋ ਉਹ ਕਮੇਟੀ ਕੋਲੇ ਆਪਦਾ ਇਤਰਾਜ਼ ਉਹਨਾਂ ਕੋਲੇ, ਪਟਵਾਰੀ ਸਾਹਿਬਾਨ ਕੋਲੇ, ਅਫਸਰਾਂ ਕੋਲੇ ਦੱਸ ਸਕਦਾ ਹੈ। ਸੋ ਉਹ ਤਿੰਨੇ ਨੰਬਰ ਇੱਥੇ ਵਿਖਾਏ ਜਾਂਦੇ ਦੋ ਜਿੰਨੇ ਵੀ ਪੁਰਾਣੇ, ਤੇ ਨਵਾਂ ਨੰਬਰ ਜਿਹੜਾ ਖਸਰਾ ਅਲਾਟ ਕੀਤਾ ਗਿਆ ਉਹ ਫਿਰ ਇੱਥੇ ਵਿਖਾਇਆ ਜਾਂਦਾ ਹੈ। ਫਰਜ਼ ਕਰ ਲਓ ਇੱਥੇ ਜਿਹੜਾ ਨੰਬਰ ਇੱਥੇ ਛਪ ਗਿਆ, ਇਹ ਤੁਹਾਡਾ ਪ੍ਰਾਪਰਟੀ ਨੰਬਰ ਪੱਕਾ ਹੋਏਗਾ, ਇਹ ਧਿਆਨ ਰੱਖਣਾ ਹੈ। ਇੱਥੇ ਪ੍ਰਾਪਰਟੀ ਦੇ ਜਿੰਨੇ ਮਰਲੇ ਵਿੱਘੇ ਤੁਹਾਡੇ ਸਕੇ- ਮੀਟਰ, ਵਰਗ ਮੀਟਰ ਛਪ ਗਏ, ਇੰਨੇ ਹੀ ਤੁਹਾਨੂੰ ਮਿਲਣੇ ਆ। ਸੋ ਇਹਦੀ ਸ਼ਨਾਖਤ ਕਰੂਗਾ ਨੰਬਰਦਾਰ ਵੀ ਹਾਂ ਇਹ ਸਹੀ ਹੈ, ਉਹੀ ਬੰਦਾ ਹੈ। ਪਟਵਾਰੀ ਸਾਹਿਬ ਦਸਤਖਤ ਕਰਨਗੇ, ਕਾਨੂੰਗੋ ਸਾਹਿਬ ਤੇ ਸੀਆਰਓ ਸਾਹਿਬ ਤਸਦੀਕ ਕਰਨਗੇ ਇਹਨੂੰ। ਇਸ ਤੋਂ ਬਾਅਦ ਜਿਹੜਾ ਇਹ ਪ੍ਰਾਪਰਟੀ ਕਾਰਡ, ਪ੍ਰਾਪਰਟੀ ਕਾਰਡ ਬਹੁਤ ਮਹੱਤਵਪੂਰਨ ਹੈ, ਇਹ ਬਣੇਗਾ ਤੇ ਇਹਦੀ ਰਜਿਸਟ੍ਰੇਸ਼ਨ ਹੋਏਗੀ। ਸੋ ਅੰਤਮ ਇੰਤਕਾਲ ਦਰਜ ਹੋ ਕੇ ਫਿਰ ਜਮਾਬੰਦੀ ਤੁਸੀਂ ਮਾਲਕ ਬਣ ਜਾਓਗੇ। ਸੋ ਇਸ ਸਕੀਮ ਦਾ ਲਾਹਾ ਜਿਹੜਾ ਇਹ ਵੱਧ ਤੋਂ ਵੱਧ ਤੁਸੀਂ ਅਹ, ਉਠਾਉਣਾ ਹੈ। ਸੋ ਇੱਕ ਦੋ ਹੋਰ ਗੱਲਾਂ ਤੁਹਾਡੇ ਨਾਲ ਇਹਦੇ ਸੰਬੰਧ ਸੀਗੀਆਂ ਕਿ ਅਹ, ਇਹਦੇ ਨਾਲ ਜਿਹੜਾ ਸਭ ਤੋਂ ਇਹਦਾ ਵੱਡਾ ਫਾਇਦਾ ਹੈ ਵੀ ਇਹਦੇ ਨਾਲ ਪੰਜਾਬ ਦੇ ਜਿਹੜੇ ਲਾਲ ਲਕੀਰ ਦੇ ਅੰਦਰ ਲੋਕ, ਕੋਈ ਛੱਪੜ ਰੋਕੀ ਜਾਂਦਾ, ਕੋਈ ਕਿਸੇ ਨੂੰ ਕਿੱਧਰ ਨੂੰ ਕੰਧ ਕੱਢੀ ਜਾਂਦਾ, ਕੋਈ ਲੋਕ ਝਗੜੇ ਅਦਾਲਤਾਂ 'ਚ ਤੁਰੇ ਜਾਂਦੇ, ਮੇਰੀ ਇਹਦੇ ਨਾਲ ਵੱਟ ਲੱਗਦੀ ਹੈ, ਸਬੂਤ ਕਿਸੇ ਕੋਲੇ ਹੈ ਨਹੀਂ ਕਿਉਂਕਿ ਇਹਦਾ ਰਿਕਾਰਡ ਕਿਤੇ ਨਹੀਂ। ਸੋ ਇਹਦੇ ਨਾਲ, ਇਸ ਸਕੀਮ ਨਾਲ ਜਿਹੜੇ ਝਗੜੇ ਵੀ ਘਟਣਗੇ, ਸੋ ਝਗੜੇ ਵੀ ਘਟਣਗੇ ਤੇ ਇਹਦੇ ਜਿਹੜੀ ਹੈਗੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਪੰਜਾਬ ਸਰਕਾਰ ਦਾ ਜਿਹੜਾ ਰੈਵਨਿਊ ਵਧੇਗਾ। ਔਰ ਕਿਉਂਕਿ ਲੋਕਾਂ ਕੋਲੇ ਜਿਹੜੀਆਂ ਰਜਿਸਟ੍ਰੇਸ਼ਨਾਂ ਹੁਣ ਜਦੋਂ ਥਾਂ ਪੱਕਾ ਜਮਾਬੰਦੀ ਤੇ ਚੜ੍ਹਨ ਤੋਂ ਬਾਅਦ ਉਹ ਲੋਕ ਰਜਿਸਟਰੀਆਂ ਕਰਾਇਆ ਕਰਨਗੇ ਪੱਕੀਆਂ, ਤੇ ਪੱਕੀ ਰਜਿਸਟਰੀ ਨਾਲ ਬੰਦਾ ਮਾਲਕ ਬਣੂਗਾ। ਸੋ ਤੁਸੀਂ ਸਾਡੇ ਚੈਨਲ ਨੂੰ Nirmal Patwari ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਤਾਂ ਜੋ ਇਹ ਜਿਹੜੀ ਜਾਣਕਾਰੀ ਹੈ, ਜਿੰਨੀ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਇਸ ਗੱਲ ਬਾਰੇ ਕੋਈ ਜਿਹੜਾ ਹਨੇਰਾ ਨਾ ਰਹੇ। ਸੋ ਤੁਹਾਡਾ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। Thank you so much.